बोल शंकर भगवान की जय, बोलो शिव परिवार की जय। नया साल शिव के साथ। ਇੱਕ ਗੁਰੂਹਰਸਹਾਏ ਦੇ ਵਿੱਚ ਬਹੁਤ ਹੀ ਵੱਡਾ ਰੁਦਰ ਜੱਗ ਹੋਣ ਜਾ ਰਿਹਾ ਜੀ। ਸ਼ਿਵ ਭੋਲੇਨਾਥ ਦਾ ਰੁਦਰ ਜੱਗ ਹੋਣ ਜਾ ਰਿਹਾ ਜੀ। ਸਾਰੇ ਇਲਾਕਾ ਨਿਵਾਸੀਆਂ ਅੱਗੇ, ਗੁਰੂਹਰਸਹਾਏ ਦੇ ਸਾਰੇ ਸੱਜਣਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਪਰਿਵਾਰ ਇਸ ਜੱਗ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ। ਇਹ ਜਿਹੜਾ ਜੱਗ ਹੋਣ ਜਾ ਰਿਹਾ ਜੀ, ਇਹ ਰਾਜਾ ਕੁਮਾਰ ਜੀ ਤੇ ਬੋਬੀ ਨੂਰਲਾ ਜੀ, ਉਹਨਾਂ ਨੇ ਸੋਚ ਸੋਚੀ ਏ ਕਿ ਕਿਉਂ ਨਾ ਨਵਾਂ ਸਾਲ ਕਿਸੇ ਚੰਗੇ ਧਾਰਮਿਕ ਕੰਮ ਦੇ ਵਿਚਾਰਾਂ ਦੇ ਨਾਲ ਬਿਤਾਇਆ ਜਾਵੇ ਕਿ ਨਵਾਂ ਸਾਲ ਸਾਰਾ ਹੀ ਖੁਸ਼ੀਆਂ ਭਰਿਆ ਰਵੇ, ਸੁੱਖ ਸ਼ਾਂਤੀ ਭਰਿਆ ਰਵੇ, ਦੁੱਖਾਂ ਤੋਂ ਛੁਟਕਾਰਾ ਮਿਲੇ, ਕੰਮ 'ਚ ਕਮਾਈ 'ਚ ਵਾਧਾ ਮਿਲੇ ਹਰੇਕ ਪਰਿਵਾਰ ਨੂੰ। ਇਸ ਕਰਕੇ ਉਹਨਾਂ ਨੇ ਇਹ ਨਵੀਂ ਸੋਚ ਸੋਚੀ ਏ ਕਿ ਇਹ ਜੱਗ ਕਰਾਇਆ ਜਾਵੇ। ਜਿਹੜਾ ਇਹ ਜੱਗ ਹੋਣ ਜਾ ਰਿਹਾ ਜੀ, ਇਹ ਬਹੁਤ ਹੀ ਵੱਡਾ ਉਪਰਾਲਾ ਹੈ, ਬਹੁਤ ਹੀ ਤਗੜਾ ਜੱਗ ਹੋਣ ਜਾ ਰਿਹਾ ਜੀ। ਔਰ ਕਾਫੀ ਸਾਲਾਂ ਤੋਂ, ਮੇਰੇ ਖਿਆਲ ਨਾਲ ਮੈਂ ਆਪਦੀ ਲਾਈਫ ਦੇ ਵਿੱਚ ਇਹ ਜੱਗ ਇਹੋ ਜਿਹਾ ਹੁੰਦਾ ਨਹੀਂ ਵੇਖਿਆਗਾ। ਇਹ ਜੱਗ ਬਹੁਤ ਵੱਡਾ ਹੋਣ ਜਾ ਰਿਹਾ ਜੀ ਤੇ ਇਹਦੇ ਵਿੱਚ ਉਸ ਦਿਨ ਪੂਰਾ ਲੰਗਰ ਵੀ ਉਸ ਦਿਨ ਚੱਲੇਗਾ ਜੀ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਉਸ ਜੱਗ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਇਹ ਜੱਗ 1 ਜਨਵਰੀ 2025 ਦਿਨ ਬੁੱਧਵਾਰ ਰੇਲਵੇ ਪਾਰਕ ਗੁਰੂਹਰਸਹਾਏ ਵਿੱਚ ਹੋਣ ਜਾ ਰਿਹਾ ਜੀ। ਔਰ ਇਹਦੇ ਵਿੱਚ ਕੀ ਹੈ ਜੀ, ਇਹਦੇ ਵਿੱਚ ਕੋਈ ਵੀ ਧਰਮ ਨਾਲ ਕੋਈ ਸੰਬੰਧਿਤ ਕੋਈ ਚੀਜ਼ ਨਹੀਂ ਹੈਗੀ ਜੀ। ਸਾਰੇ ਧਰਮਾਂ ਦੇ ਵਿੱਚ ਇਹ ਚੱਲੇਗਾ ਜੀ, ਕੋਈ ਵੀ ਇੱਥੇ ਆ ਸਕਦਾ ਹੈ। ਤੇ ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਰੇ ਇਲਾਕਾ ਨਿਵਾਸੀਆਂ ਨੂੰ, ਆਸੇ-ਪਾਸੇ ਪਿੰਡਾਂ ਨੂੰ, ਪਿੰਡਾਂ ਵਾਲਿਆਂ ਨੂੰ ਵੀ ਇਹਦੇ ਵਿੱਚ ਆਪਾਂ ਆਪਦਾ ਯੋਗਦਾਨ ਪਾਈਏ, ਪੂਰਨ ਆਹੂਤੀ ਪਾਈਏ ਕਿ ਸਾਰੇ ਹੀ ਸੁੱਖ ਸ਼ਾਂਤੀ ਦੇ ਭਾਗੀ ਬਣ ਸਕਣ ਤੇ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਣ। ਆਪਾਂ ਹੁਣ ਜਿਵੇਂ ਕੋਈ ਕੰਮ ਕਰਨੇ ਆ ਤੇ ਆਪਾਂ ਨੂੰ ਉਹਦੀ ਓਨੀ ਹੀ ਮਜ਼ਦੂਰੀ ਮਿਲਦੀ ਏ, ਜਿੰਨਾ ਕੰਮ ਕਰਾਂਗੇ ਓਨਾ ਹੀ ਆਪਾਂ ਨੂੰ ਉਹਦਾ ਫਲ ਮਿਲਦਾ ਹੈ। ਜੇ ਚੰਗਾ ਕਰਾਂਗੇ ਚੰਗਾ ਫਲ ਮਿਲਦਾ ਹੈ, ਮਾੜਾ ਕਰਾਂਗੇ ਮਾੜਾ ਮਿਲਦਾ ਜੀ। ਇਸ ਕਰਕੇ ਸਵੇਰੇ ਉੱਠਦੇ ਆ, ਰੱਬ ਦਾ ਨਾਮ ਲੈਂਦੇ ਆ ਕਿ ਸਾਰਾ ਦਿਨ ਸੌਖਾ ਲੰਘੇ, ਖੁਸ਼ੀਆਂ ਭਰਿਆ ਲੰਘੇ। ਉਵੇਂ ਹੀ ਉਹਨਾਂ ਨੇ ਇਹ ਸੋਚਿਆ ਹੈ ਕਿ ਸਾਲ ਦਾ ਲਾਸਟ ਦਿਨ ਵੀ ਭੋਲੇਨਾਥ ਦੇ ਦਰਬਾਰ 'ਚ 31 ਦਸੰਬਰ ਨੂੰ ਉੱਥੇ ਭਜਨ ਕੀਰਤਨ ਚੱਲਣਗੇ, ਨੱਚਣਗੇ, ਟੱਪਣਗੇ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਨਗੇ। ਤੇ ਸਵੇਰੇ ਜਿਹੜਾ 1 ਜਨਵਰੀ ਹੋਏਗੀ, ਉਸ ਦਿਨ ਵੀ ਸ਼ੁਰੂਆਤ ਇਸੇ ਕੰਮ ਤੋਂ ਹੋਏਗੀ ਔਰ ਹਵਨ ਵੀ ਹੋਏਗਾ। ਇਹਦੇ ਵਿੱਚ ਪੂਰਨ ਆਹੂਤੀ ਪਾਈ ਜਾਏਗੀ, ਪੂਰਨ ਆਹੂਤੀ ਸਾਰੇ ਹੀ ਪਾ ਸਕਦੇ ਨੇ। ਜਿਵੇਂ ਆਪਾਂ ਕੋਈ ਚੰਗਾ ਕਰਮ ਕਰਨੇ ਆ, ਉਵੇਂ ਹੀ ਆਪਾਂ ਨੂੰ ਫਲ ਮਿਲਦਾ ਹੈ। ਉਵੇਂ 1 ਜਨਵਰੀ ਨੂੰ ਆਪਾਂ ਚੰਗਾ ਕਰਮ ਕਰਾਂਗੇ, ਬਹੁਤ ਤਗੜਾ ਹੈਵੀ ਕੰਮ ਕਰ ਰਿਹਾ ਜੀ ਕਿ ਸਾਰਾ ਸਾਲ ਖੁਸ਼ੀਆਂ ਭਰਿਆ ਆਵੇ, ਸਾਰੇ ਇਲਾਕਾ ਨਿਵਾਸੀਆਂ ਅੱਗੇ ਇਹ ਖੁਸ਼ੀਆਂ ਭਰਿਆ ਆਵੇ। ਸੋ ਹੱਥ ਜੋੜ ਕੇ ਬੇਨਤੀ ਹੈ ਕਿ नया साल शिव के साथ मनाइए। ਆਓ ਸਾਰੇ ਰਲ ਕੇ। बोल शंकर भगवान की जय, बोलो शिव परिवार की जय।